ਸਵਾਗਤ ਕਰਦੇ ਦੋਸਤੋ ਤੁਹਾਡਾ ਆਪਣੇ YouTube channel Navdeep Dhaliwal ਤੇ। ਅੱਜ ਤੁਹਾਨੂੰ ਘੋੜਾ ਦਿਖਾਉਣ ਲੱਗੇ ਆ ਬਾਈ ਅੰਗਰੇਜ਼ ਦਾ, ਲੱਕੜਵਾਲੇ ਵਾਲੇ ਦਾ, ਜਿਹੜੇ ਬਾਈ ਕੋਲੇ ਘੋੜਾ ਸੀ ਪ੍ਰਤਾਪ। ਪ੍ਰਤਾਪ ਘੋੜਾ ਤੁਹਾਨੂੰ ਪਤਾ ਪਿਛਲੇ ਦਿਨਾਂ 'ਚ ਬਾਈ ਦਾ ਨੁਕਸਾਨਿਆ ਗਿਆ ਸੀਗਾ। ਬਾਈ ਆਹ ਘੋੜਾ ਲੈ ਕੇ ਆਇਆ ਤੇ ਮੁਕਤਸਰ ਦੁਸਹਿਰਾ ਮੰਡੀ ਤੇ ਪਹੁੰਚਿਆ ਹੈਗਾ। ਬਾਕੀ ਵੀਰ ਨਾਲ ਕਰਦੇ ਆ ਗੱਲਬਾਤ। ਸਵਾਗਤ ਆ ਵੀਰ ਤੁਹਾਡਾ ਆਪਣੇ ਚੈਨਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ, ਘੋੜੇ ਬਾਰੇ ਦਿਓਗੇ ਡਿਟੇਲ? ਕੀ ਨਾਮ ਬਾਈ ਇਹਦਾ?
ਬਾਈ ਇਹਦਾ ਨਾਮ ਹੈਗਾ ਆਜ਼ਾਦ।
ਠੀਕ ਆ ਬਾਈ, ਆਜ਼ਾਦ।
ਹਾਂਜੀ, ਆਜ਼ਾਦ। ਤੇ ਇਹ ਗੋਬਿੰਦ ਦਾ ਘੋੜੇ ਦਾ ਜੀ।
ਤੇ ਕਿਹੜੇ ਘੋੜੇ ਦਾ ਬੱਚਾ ਬਾਈ ਇਹ? ਗੋਬਿੰਦ ਦੇ ਘੋੜੇ ਦਾ, ਠੀਕ ਆ।
ਹਾਂਜੀ, ਗੋਬਿੰਦ ਸੀਗਾ ਜੋ ਪ੍ਰਿੰਸ ਰੋਡ ਦਾ ਸੀਗਾ ਉਹ।
ਪ੍ਰਿੰਸ ਰੋਡ ਦਾ ਸੀਗਾ ਬਾਈ।
ਹਾਂਜੀ, ਤੇ ਮਾਂ।
ਬਾਈ ਸ਼ਕੀਨੀ ਸ਼ਕੂਨੀ ਬਹੁਤ ਆ ਘੋੜੇ ਦੇ ਵਿੱਚ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੱਦ ਕਿੰਨਾ ਕਰ ਗਿਆ ਬਾਈ?
ਕੱਦ ਵੀਰੇ ਸਤਾਹਠ ਪਲੱਸ ਹੀ ਹੈ ਜੀ।
ਸਤਾਹਠ ਪਲੱਸ ਹੀ ਆ,
ਹਾਂਜੀ, ਤਾਂ ਨਾਲ ਹੀ ਛਿਆਲੀ ਮਹੀਨਿਆਂ ਦਾ ਜੀ।
ਬੱਚਿਆਂ 'ਚ ਹੀ ਆ ਹਲੇ ਵੀਰੇ।
ਅਜੇ ਤੱਕ ਬੱਚਾ ਹੀ ਹੈ ਜੀ, ਵੇਖ ਹੀ ਸਕਦੇ ਹੋ।
ਹਾਂਜੀ, ਤਾਂ ਦੋ ਦੰਦ ਹੋ ਗਏ ਵੀਰੇ।
ਹਾਂ, ਬੱਚਾ ਹੀ ਹੈ, ਹਾਂ, ਦੋ ਦੰਦ ਹੋ ਗਏ।
ਤੇ ਘੋੜੇ ਸਟਾਰਟ ਸਰਵਿਸ ਆ ਜਿਹੜੀ ਸਟਾਰਟ ਕਰਤੀ ਹੈ ਵੀਰੇ?
ਸਟਾਰਟ ਕਰਤੀ ਵੀਰੇ।
ਹਾਂਜੀ ਬਾਈ, ਤੇ ਕਿੰਨੀ ਫੀਸ ਚਾਰਜ ਕਰਦੇ ਹੋ ਬਾਈ?
ਹਾਂਜੀ, ਬਾਈ ਹਜ਼ਾਰ ਫੀਸ ਚਾਰਜ ਜੀ।
ਬਾਈ ਹਜ਼ਾਰ ਫੀਸ ਚਾਰਜ ਕਰਦੇ।
ਬਾਕੀ ਇਹਦੀ ਮਾਂ ਬਹੁਤ ਚੰਗੀ ਸੀਗੀ, ਮਾਂ ਇਹਦੀ ਸਮੁੰਦਰੀ ਲਾਈਨ ਚੋਂ ਆ ਗਈ।
ਠੀਕ ਆ ਬਾਈ, ਠੀਕ ਆ ਬਾਈ। ਨੁਕਰੀ ਘੋੜੀ ਹੋ ਸੀ ਬਾਈ ਉਹ ਵੀ?
ਮਾਂ ਨੁਕਰੀ ਘੋੜੀ, ਮਾਂ ਦਾ ਕੱਦ ਪੈਂਹਠ ਪਲੱਸ ਸੀਗਾ, ਬਹੁਤ ਚੰਗੀ,
ਠੀਕ ਆ ਬਾਈ। ਬਾਈ ਬੱਚੇ ਦੇ ਵਿੱਚ ਫੇਸ ਕੁਆਲਿਟੀ ਬਹੁਤ ਜ਼ਿਆਦਾ ਆ ਹਨਾ ਬਾਈ।
ਬਹੁਤ ਹੈ, ਬਹੁਤ।
ਦੇਖੋ ਦੋਸਤੋ ਤੁਸੀਂ ਗਰਦਨ ਵਗੈਰਾ।
ਗਰਦਨ ਵਗੈਰਾ, ਲੰਬਾਈ, ਬਾਕੀ ਸੁੰਬ ਵਗੈਰਾ ਸਾਰਾ ਸਾਹਮਣੇ ਹੈ ਜੀ।
ਹਾਂਜੀ ਬਾਈ, ਬਿਲਕੁਲ ਪਰਫੈਕਟ ਆ ਬਾਈ ਘੋੜਾ ਹਨਾ।
ਹਾਂਜੀ ਹਾਂਜੀ।
ਤੇ ਬਾਈ ਰਿਜ਼ਲਟ ਆ ਚੁੱਕਿਆ ਦਾ ਕਿ ਨਹੀਂ?
ਰਿਜ਼ਲਟ ਵੀਰੇ ਦੋ ਤਿੰਨ ਘੋੜੀਆਂ ਆ ਚੁੱਕੀਆਂ, ਉਹਨਾਂ ਦੇ ਬੱਚੇ ਆ ਚੁੱਕੇ ਆ।
ਠੀਕ ਆ ਬਾਈ।
ਉਹ ਫੋਨ ਵਿੱਚ ਫੋਟੋਆਂ ਵੀਡੀਓ ਹੈਗੇ, ਬਹੁਤ ਵਧੀਆ ਰਿਜ਼ਲਟ ਆਇਆ ਕੁੰਨੀ ਵਾਲੇ ਕਰਨ ਲੈ
ਹਾਂਜੀ, ਜਿਹੜਾ ਰਿਜ਼ਲਟ ਆ ਵੀਰੇ ਉਹ ਚੰਬੀਆਂ ਘੋੜੀਆਂ ਤੇ ਆਇਆ ਜਾਂ ਨੁਕਰੀਆਂ ਤੇ?
ਨੁਕਰੀਆਂ ਤੇ ਆਇਆ ਵੀ। ਹਾਂ,
ਨੁਕਰੀਆਂ ਘੋੜੀਆਂ ਤੇ ਆਇਆ। ਕਿੱਦਾਂ ਦੇ ਬੱਚੇ ਆਏ ਆ ਵੀ?
ਬੱਚੇ ਬਹੁਤ ਵਧੀਆ ਆਏ ਆ। ਤੁਹਾਨੂੰ ਮੈਂ ਵੀਡੀਓ ਫੋਟੋਆਂ ਭੇਜ ਦੂੰਗਾ, ਤੁਸੀਂ ਐਡ ਕਰਨੀ ਤਾਂ।
ਠੀਕ ਆ। ਹਾਂਜੀ, ਉਹ ਆਪਾਂ ਵੀਡੀਓ ਦੇ ਵਿੱਚ ਐਡ ਕਰ ਦਿਆਂਗੇ।
ਕੁੰਡੀ ਕੰਡੀ ਬਹੁਤ ਵਧੀਆ, ਤੇ ਤੁਹਾਨੂੰ ਮੈਂ ਭੇਜ ਦੂੰਗਾ, ਤੁਸੀਂ ਐਡ ਕਰ ਦਿਓ।
ਹਾਂਜੀ ਬਾਈ, ਹਾਂਜੀ ਬਾਈ। ਬਾਕੀ ਦੋਸਤੋ ਤੁਸੀਂ ਗਰਦਨ ਗੁਰਦਨ ਤੇ ਇੱਕ ਵਾਰੀ ਨਿਗਾਹ ਮਾਰਿਓ, ਬਿਲਕੁਲ ਜੋੜਾਂ ਦਾ ਘੋੜਾ ਹੁੰਦਾ ਪੂਰਾ ਟਿਕਾ ਕੇ। ਛਾਤੀ ਤੇ ਨਿਗਾਹ ਮਾਰਿਓ, ਕੰਨਾਂ ਤੇ, ਫੇਸ ਕੁਆਲਿਟੀ ਤੇ ਘੋੜਾ ਬਿਲਕੁਲ ਪਰਫੈਕਟ ਹੈ। ਜਿਹੜੀ ਫੀਸ ਆ ਉਹ ਬਾਈ ਹਜ਼ਾਰ ਰੁਪਏ ਵੀਰ ਚਾਰਜ ਕਰਦੇ ਨੇ।
ਬਾਕੀ
ਹਾਂਜੀ ਵੀਰੇ,
ਬਾਕੀ ਵੀਰੇ ਇਹਦੀ ਪਹਿਲੀ ਮੰਡੀ ਆ, ਇਹ ਦੁਸਹਿਰੇ ਤੇ ਅੱਜ ਪਹਿਲੀ ਵਾਰੀ ਆਇਆ ਹੈਗਾ।
ਠੀਕ ਆ। ਪਹਿਲੀ ਵਾਰੀ ਆਇਆ, ਪਹਿਲਾਂ ਨਹੀਂ ਲੈ ਕੇ ਆਇਆ,
ਹਾਂ, ਪਹਿਲਾਂ ਕਦੇ ਕੋਈ ਮੰਡੀ, ਕੋਈ ਜੰਗਲਾਂ, ਉਹ ਕੋਈ ਅੱਗੇ ਮੁਕਤਸਰ ਕਿਤੇ ਵੀ ਨਹੀਂ ਗਿਆ ਸੀਗਾ।
ਕਿਤੇ ਵੀ ਨਹੀਂ ਗਿਆ।
ਹਾਂ,
ਤੇ ਹੁਣ ਤੱਕ ਕਿੰਨੀਆਂ ਘੋੜੀਆਂ ਕ੍ਰਾਸ ਹੋ ਗਈਆਂ ਨੇ ਵੀਰੇ?
ਘੋੜੀਆਂ ਤਾਂ ਇਹ ਵੀਹ ਬਾਈ ਕੀਤੀਆਂ ਵੀਰੇ ਕ੍ਰਾਸ ਹਜੇ ਤਾਂ ਹੁਣੇ ਇਸ ਤਰ੍ਹਾਂ ਸਰਵਿਸ ਓਪਨ ਕੀਤੀ ਆ।
ਵੀਹ ਬਾਈ ਕ੍ਰਾਸ। ਹਾਂ, ਸਟਾਰਟ ਸਰਵਿਸ ਸਟਾਰਟ ਹੋਣੇ ਕੀਤੀ ਆ ਬਾਈ।
ਹਾਂ, ਉਹ ਬੱਚਾ ਸੀਗਾ ਇਹ ਤਾਂ। ਹੁਣ ਜਿਵੇਂ ਜਿਵੇਂ ਹੁਣ ਘੋੜੀ ਮੇਟ ਹੋਈ ਜਾਊਗੀ, ਉਵੇਂ ਘੋੜਾ ਖੁੱਲੀ ਜਾਊਗਾ ਅੱਡ ਪੈਰ।
ਮੇਰਾ ਖਿਆਲ ਹੈ ਸੋਸ਼ਲ ਮੀਡੀਆ ਤੇ ਵੀ ਵੀਰੇ ਦੀਆਂ ਇੱਕ ਦੋ ਫੋਟੋਆਂ ਹੀ ਹੋਣਗੀਆਂ ਹਨਾ, ਜ਼ਿਆਦੇ ਨਹੀਂ, ਜਾਂ ਵੀਡੀਓ ਇੱਕ ਦੋ ਹੀ ਕੀਤੀਆਂ ਹੋਣਗੀਆਂ।
ਹਾਂ, ਸੋਸ਼ਲ ਮੀਡੀਆ ਤੇ ਇੰਨੇ ਨਹੀਂ ਜਾਣਦੇਗੇ, ਤੇ ਹੁਣ ਆਪਣੇ ਕੋਲ ਲਿਆਂਦਾ ਸੀਗਾ ਫਾਰਮ ਤੇ, ਤੇ ਆਪਣਾ ਆਪਦਾ ਖੁਦ ਦਾ ਪੇਜ ਹੈਗਾ ਗਾ, ਤੇ ਉੱਤੇ ਹੁਣ ਵੀਡੀਓ ਵਗੈਰਾ ਹੁਣ ਪਾਉਣ ਲੱਗੇ ਆ।
ਹਾਂਜੀ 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 ਬਾਈ,
ਥੋੜਾ ਸੋਸ਼ਲ ਮੀਡੀਆ ਤੇ ਐਕਟਿਵ ਕੀਤਾ ਹੈਗਾ।
ਹਾਂਜੀ। ਕਿਉਂਕਿ ਜੇ ਘੋੜਾ ਲੋਕਾਂ ਦੇ ਜਾਗਰੂਕ ਹੋਊਗਾ ਫੇਰ ਹੀ ਵੀਰੇ ਪਤਾ ਲੱਗੂਗਾ ਨਾ ਵੀ।
ਹਾਂ, ਫੇਰ ਹੀ ਹੈ ਜੀ।
ਹਾਂਜੀ, ਪਰ ਫਿਰ ਵੀ ਦੋਸਤੋ ਵੀਹ ਬਾਈ ਘੋੜੀਆਂ ਮੂੰਹ ਨਾਲ ਕਹਿ ਦੇਣਾ। ਸਟਾਰਟ ਸਰਵਿਸ ਵੀ ਅਜੇ ਕੁਛ ਮਹੀਨੇ ਹੋਏ ਨੇ ਸਟਾਰਟ ਹੋਈ ਨੂੰ। ਘੋੜਾ ਤੁਸੀਂ ਦੇਖ ਰਹੇ ਹੋ, ਘੋੜਾ ਜਿਹੜਾ ਫੇਸ ਕੁਆਲਿਟੀ ਤੋਂ ਕੰਨਾਂ ਤੋਂ ਲੈ ਕੇ ਸੁੰਬ ਤੱਕ, ਕੱਦ ਕੱਦ ਵੀਰੇ ਸਤਾਹਠ ਪਲੱਸ ਕਰ ਗਿਆ।
ਹਾਂਜੀ ਹਾਂਜੀ, ਇਹ ਕਰੂਗਾ ਜੀ, ਇਹ ਤਾਂ ਉਹ ਕਰੀ ਜਾਊਗਾ ਬਈ, ਪੰਜ ਸਾਲ ਤੱਕ ਕਰ ਹੀ ਜਾਂਦਾ ਰਹਿੰਦਾ।
ਹਾਂਜੀ, ਕੱਦ ਤਾਂ ਹੋਰ ਕਰ ਜੂਗਾ ਵੀਰੇ ਹਨਾ। ਹਾਂਜੀ ਬਾਈ। ਤੇ ਬਾਕੀ ਘੋੜਾ ਬਿਲਕੁਲ ਪਰਫੈਕਟ ਹੈ, ਸਪੌਟਲੈਸ ਹੈਗਾ, ਸਪੌਟ ਕੋਈ ਇੰਨੇ ਜ਼ਿਆਦਾ ਵੀਰੇ ਬੱਚਿਆਂ ਦੇ ਸਪੌਟ ਤਾਂ ਨਹੀਂ ਆਏ, ਜਮਾ ਸਾਫ ਹੈ।
ਨਹੀਂ ਨਹੀਂ ਨਹੀਂ, ਕੋਈ ਵੀ ਨਹੀਂ, ਜਮਾਂ ਸਾਫ।
ਬਾਕੀ ਤੁਸੀਂ ਕਰੰਟ ਚੈੱਕ ਕਰ ਹੀ ਰਹੇ ਹੋ, ਬਾਈ ਨੇ ਡਿਟੇਲ ਦਿੱਤੀ ਸੀ, ਇੱਕ ਵਾਰੀ ਫੇਰ ਮੈਂ ਦੱਸਦਾ ਵੀ ਆਜ਼ਾਦ ਘੋੜੇ ਦਾ ਨਾਂ ਹੈਗਾ।
ਇਹ ਗੋਬਿੰਦ ਦੇ ਘੋੜੇ ਦਾ ਬੱਚਾ ਹੈਗਾ, ਦਾਦਾ ਦਾ ਪ੍ਰਿੰਸ ਰੋਡ ਆ ਗਿਆ। ਤੇ ਅਗਰੈਸ਼ਨ ਚੈੱਕ ਕਰਿਓ ਘੋੜੇ ਦੇ ਵਿੱਚ ਬਹੁਤ ਜ਼ਿਆਦਾ ਆ, ਖੜਨੀ ਖੁੜਨੀ ਬਾ ਕਮਾਲ ਆ। ਜਿਹੜੀ ਉਮਰ ਆ ਉਹ ਛਿਆਲੀ ਮਹੀਨਿਆਂ ਦੀ ਹੈਗੀ। ਸਟਾਰਟ ਸਰਵਿਸ ਸਟਾਰਟ ਹੋ ਚੁੱਕੀ ਆ, ਬਾਈ ਹਜ਼ਾਰ ਰੁਪਏ ਫੀਸ ਲੈਂਦੇ ਨੇ। ਜਿਹੜੀ ਹਾਈਟ ਆ ਉਹ ਸਤਾਹਠ ਪਲੱਸ ਆ ਗਈ, ਹਲੇ ਹਾਈਟ ਹੋਰ ਵੀ ਕਰ ਜੂ ਦੋਸਤੋ, ਬੱਚਿਆਂ ਦੇ ਵਿੱਚ ਆ ਘੋੜਾ। ਤੇ ਮੰਡੀ ਵੀ ਵੀਰ ਕਹਿੰਦਾ ਇਹਨੂੰ ਪਹਿਲੀ ਉਹ ਦਿਖਾਈ ਹੈਗੀ। ਬਾਕੀ ਤੁਸੀਂ ਘੋੜੇ ਦੀ ਖੜਨੀ ਵਗੈਰਾ ਚੈੱਕ ਕਰ ਸਕਦੇ ਹੋ। ਤੇ ਵੀਰ ਹੁਣੀ ਘੋੜੀਆਂ ਵੀ ਲੈ ਕੇ ਆਏ ਨੇ ਮੰਡੀ ਦੇ ਵੇਚਣ ਵਾਲੇ, ਕਈ ਨਗ ਨੇ, ਉਹ ਵੀ ਇਸ ਵੀਡੀਓ ਦੇ ਵਿੱਚ ਦਿਖਾਉਂਦੇ ਆ ਵੀਡੀਓ ਦੇ ਨਾਲ। ਸਰਬਜੀਤ ਬਾਈ, ਪਹਿਲਾਂ ਦਾ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ, ਬਹੁਤ ਬਹੁਤ ਧੰਨਵਾਦ ਕਰਦੇ ਆਂਗੇ।
ਤੁਹਾਡਾ ਵੀ ਬਹੁਤ ਬਹੁਤ
ਤੇ ਕਿੰਨੇ ਨਗ ਲੈ ਕੇ ਪਹੁੰਚੇ ਹੋ ਬਾਈ ਮੰਡੀ ਤੇ?
ਲੱਗ ਲੱਗ ਤੇਰਾਂ ਆਏ ਆ ਜੀ।
ਠੀਕ ਹੈ ਜੀ, ਦਈਏ ਡਿਟੇਲ ਆ ਚੰਬੀ ਘੋੜੀ ਦੀ ਬਾਈ, ਕੀ ਡਿਟੇਲ ਆ ਜੀ? ਬੈੱਡ ਬਾਡੀ ਦੀ ਬੜੀ ਖੁੱਲੀ ਵੀ।
ਸੁਲਤਾਨ ਘੋੜੇ ਦੀ ਹੈ ਜੀ ਇਹ, ਭਾਗਸਰ ਵਾਲੇ ਦੀ।
ਠੀਕ ਹੈ ਜੀ,
ਉਮਰ ਇਹਦੀ ਪੰਜ ਸਾਲ, ਗੱਭਣ ਚੈੱਕ ਤਿੰਨ ਮਹੀਨੇ ਦੀ।
ਠੀਕ ਹੈ ਜੀ। ਕਿਆ ਆਪਣੇ ਘੋੜੇ ਤੋਂ ਆਜ਼ਾਦ ਤੋਂ ਹੀ ਜੀ?
ਨਹੀਂ ਜੀ, ਇਹ ਰੋਡਾਂ ਵਾਲੇ ਘੋੜੇ ਦਾ ਬੱਚਾ ਆ ਜਾਊਗਾ ਜੀ ਉੱਥੇ ਪਾਣੀਪਤ ਕਰਨ ਵਾਲਾ, ਉਸ ਵਿਸ਼ੇਰੇ ਤੋਂ ਗੱਭਣ ਹੈ।
ਠੀਕ ਹੈ ਜੀ, ਠੀਕ ਹੈ ਜੀ। ਜਿਹੜਾ ਇਹਦਾ ਰੇਟ ਆ ਬਾਈ ਜੀ ਉਹ ਫੋਨ ਤੇ ਕਰਾਂਗੇ?
ਉਹ ਫੋਨ ਤੇ, ਹਾਂਜੀ, ਰੇਟ ਦਾ ਫੋਨ ਤੇ ਜੀ।
ਠੀਕ ਹੈ ਜੀ। ਬਾਈ ਬਾਈ ਮੰਡੀ ਤੇ ਆਏ ਹੋਏ ਨੇ ਤੇ ਰੇਟ ਜਿਹੜਾ ਫੋਨ ਤੇ ਕਰਨਗੇ। ਕਿੰਨੀ ਬਾਈ ਜੀ ਹਾਈਟ ਕਿੰਨੀ ਕਰ ਗਈ ਹੋਊਗੀ ਇਹ?
ਇਹਦੀ ਸਾਢੇ ਇਕਾਹਠ ਇੰਚ ਹਾਈਟ ਹੈ ਜੀ।
ਸਾਢੇ ਇਕਾਹਠ ਇੰਚ ਹਾਈਟ ਹੈ ਜੀ। ਤੇ ਗੱਬਣ ਚੈੱਕ ਪਾਸ ਆ ਦੋਸਤੋ, ਸਾਢੇ ਇਕਾਹਠ ਇੰਚ ਹਾਈਟ ਆ। ਫੋਨ ਨੰਬਰ ਬਾਈ ਦਾ ਸਕਰੀਨ ਤੇ ਚਲਾ ਦਿਆਂਗੇ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਆਜੋ ਬਾਈ ਅਗਲੀ ਘੋੜੀ ਦਿਖਾ ਦਿਓ।
ਅੰਦਰ ਵੀਹ ਵਾਲੇ ਘੋੜੇ ਦੀ ਵੱਡੇ ਦੀ ਆਪ।
ਠੀਕ ਹੈ ਜੀ,
ਉਮਰ ਇਹਦੀ ਨੌਂ ਸਾਲ ਹੋ ਗਏ ਆ।
ਠੀਕ ਹੈ ਜੀ।
ਇਸ ਟਾਈਮ ਖਾਲੀ ਹੈ।
ਇਸ ਟਾਈਮ ਖਾਲੀ ਹੈ ਜੀ।
ਹਾਂਜੀ
ਉਮਰ ਨੌਂ ਸਾਲ ਜੀ, ਨੌਂ ਸਾਲ ਉਮਰ।
ਹਾਂਜੀ, ਨੌਂ ਸਾਲ ਜੀ।
ਬਾਲ ਪੌਰੀਆਂ ਦੀ ਬਾਈ ਜੀ ਸਾਫ ਆ ਜੀ, ਸਵਾਰੀ ਸੂਰੀ ਦੀ ਪਾਸ ਆ ਜੀ।
ਸਾਫ ਆਈ ਬਿਲਕੁਲ। ਹਾਂਜੀ ਹਾਂਜੀ।
ਠੀਕ ਹੈ ਜੀ। ਚੰਗੀ ਘੋੜੀ ਆ, ਬਰੀਡਰ ਘੋੜੀ ਆ, ਚੰਗੇ ਰਿਜ਼ਲਟ ਆਏ ਹੋਏ ਨੇ ਦੋਸਤੋ। ਬਾਕੀ ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ ਬਾਈ ਨਾਲ। ਆ ਮਾਰਵਾੜੀ, ਹਾਂਜੀ,
ਇਹ ਮਾਲਵਾੜੀ ਹੈ ਜੀ, ਕੱਦ ਦਾ ਅਠਵੰਜਾ ਇੰਚ ਆ, ਰੂਪ ਕਾਂਡੇ ਤੋਂ ਗੱਭਣ ਹੈ ਇਹ।
ਰੂਪ ਕਾਂਟੇ ਤੋਂ ਗੱਭਣ ਆ ਜੀ।
ਹਾਂਜੀ
ਇਹ ਰੂਪ ਕਾਂਟਾ ਬਾਈ ਜੀ ਕਾਲੇ ਕਾਂਟੇ ਦਾ ਬੱਚਾ ਆ ਗਿਆ ਜੀ।
ਹਾਂਜੀ, ਕਾਲੇ ਕਾਂਡੇ ਦਾ ਬੱਚਾ ਜੀ ਸ਼ਾਹਪੁਰੇ, ਉਹ ਤੋਂ ਗੱਭਣ ਆਈ ਦੋ ਮਹੀਨੇ।
ਠੀਕ ਹੈ ਜੀ। ਮਾਰਕਿੰਗ ਤਿੰਨ ਪੈਰ ਚਿੱਟੇ ਆ ਜੀ ਇਹਦੇ,
ਹਾਂਜੀ, ਤਿੰਨ ਪੈਰ ਚਿੱਟੇ ਆ ਜੀ, ਮੱਥੇ ਪਟਾ
ਮੱਥੇ ਪਟਾ ਜੀ। ਗੱਭਣ ਚੈੱਕ ਪਾਸ ਆ ਦੋਸਤੋ ਇਹ ਵੀ। ਤੇ ਇਹਦੇ ਬਾਰੇ ਵੀ ਜੇ ਕੋਈ ਮਾਰਵਾੜੀ ਦਾ ਸ਼ੌਕੀਨ ਆ ਵੀਰ ਵੀਡੀਓ ਦੇਖ ਰਿਹਾ, ਮਾਰਵਾੜੀ ਚੰਗੀ ਮਾਰਵਾੜੀ ਘੋੜੀ ਦੀ ਭਾਲ ਚ ਆ, ਤਾਂ ਰੂਪ ਕਾਂਟੇ ਤੋਂ ਗੱਭਣ ਘੋੜੀ ਕਾਲੇ ਕਾਂਟੇ ਦੇ ਬੱਚੇ ਤੋਂ ਬਾਈ ਹੁਣਾਂ ਕੋਲੇ ਚੈੱਕ ਪਾਸ ਆ, ਇਹਦੇ ਬਾਰੇ ਵੀ ਤੁਸੀਂ ਗੱਲਬਾਤ ਕਰ ਸਕਦੇ ਹੋ।
ਜੀ।
ਹਾਂਜੀ,
ਇਹ ਗੱਭਣਾ ਪੰਜ ਮਹੀਨਿਆਂ ਦੀ।
ਪੰਜਾਂ ਮਹੀਨਿਆਂ ਦੀ ਗੱਭਣ ਆ ਜੀ।
ਹਾਂਜੀ ਹਾਂਜੀ।
ਕਿਹੜੇ ਘੋੜੇ ਤੋਂ ਗੱਭਣ ਆ ਬਾਈ ਜੀ ਇਹ?
ਇਹ ਘੋੜਾ ਉੱਥੇ ਪਾਤੜਾਂ, ਉਹ ਤੋਂ ਗੱਭਣਾ ਨੁਕਰੇ ਘੋੜੇ ਤੋਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਆਪਣੇ ਪੰਜਾਬ ਦੇ ਲਾਸਟ ਪਿੰਡ ਪਾਤੜਾਂ ਹਰਿਆਣੇ ਦੇ ਸਟਾਰਟਿੰਗ 'ਚ ਤੇ ਉੱਥੇ ਘੋੜਾ ਜੀ ਉਹ ਤੋਂ ਗੱਭਣਾ। ਬਾਈ ਜੀ, ਇਹ ਨੁਕਰੇ ਘੋੜੇ ਤੋਂ ਗੱਭਣਾ ਜੀ?
ਹਾਂਜੀ, ਨੁਕਰੇ ਤੋਂ, ਨੁਕਰੇ ਤੋਂ।
ਨੁਕਰੇ ਘੋੜੇ ਤੋਂ ਗੱਭਣਾ ਸਜਾਬ ਘੋੜੀ। ਇਹਦੀ ਉਮਰ ਦੀ ਗੱਲ ਕਰੀਏ ਕਿੰਨੀ ਕੁ?
ਇਹਦੀ ਉਮਰ ਛੇ ਸਾਲ ਆ ਜੀ।
ਠੀਕ ਹੈ ਜੀ। ਪਹਿਲਾਂ ਰਿਜ਼ਲਟ ਆਇਆ ਹੋਇਆ ਬਾਈ ਜੀ ਘੋੜੀ ਦਾ?
ਪਹਿਲਾਂ ਦੋ ਵਾਰੀ ਸੂਈ ਹੈ ਨੁਕਰੇ ਬੱਚੇ।
ਠੀਕ ਹੈ ਜੀ, ਨੁਕਰੇ ਬੱਚੇ ਦਿੱਤੇ ਆ।
ਹਾਂਜੀ ਹਾਂਜੀ।
ਤੇ ਹਾਈਟ ਬਾਈ ਜੀ ਕਿੰਨੀ ਕੁ ਹੋਊ ਇਹਦੀ?
ਹਾਈਟ ਦੀ ਇਕਾਹਠ ਇੰਚ ਹੈ ਜੀ।
ਇਕਾਹਠ ਇੰਚ ਹਾਈਟ ਦੀ, ਚੰਗੀ ਹਾਈਟ ਦੀ ਜੇ ਕੋਈ ਘੋੜੀ ਭਾਲਦਾ ਦੋਸਤੋ, ਨੁਕਰੇ ਬੱਚੇ ਦੇਣ ਵਾਲੀ।
ਜੱਟ ਨੂੰ ਵੀ ਬਹੁਤ ਚੰਗੀ ਹੈ।
ਤੇ ਬਾਕੀ ਬਾਈ ਕਹਿੰਦੇ ਚਾਲ ਚੂਲ ਵੀ ਚੰਗੀ ਚੱਲਦੀ ਹੈਗੀ, ਸਜਾਫ ਘੋੜੀ ਹੈਗੀ, ਸਾਫ਼ ਦੁੱਧ ਵਰਗੇ ਬੱਚੇ ਦਊਗੀ। ਇੰਨੀ ਕੀ ਸ਼ਰਾਰਤ ਤਾਂ ਥੋੜਾ ਗੱਭਣ ਪਸ਼ੂ ਕਰਦਾ ਹੀ ਕਰਦਾ ਦੋਸਤੋ। ਬਾਈ ਜੀ, ਆਹ ਚੰਬੀ ਘੋੜੀ ਦੀ ਡਿਟੇਲ ਜੀ।
ਇਹ ਨੀਲੀ ਚੰਬੀ ਹੈ ਜੀ,
ਹਾਂਜੀ,
ਗੱਭਣ ਚਾਰ ਮਹੀਨਿਆਂ ਦੀ ਹੈ ਪ੍ਰਤਾਪ ਤੋਂ,
ਆਪਣੇ ਪ੍ਰਤਾਪ ਘੋੜੇ ਤੋਂ, ਲੱਕੜ ਵਾਲੇ ਵਾਲੇ ਤੋਂ ਗੱਭਣ ਆ ਦੋਸਤੋ ਇਹ।
ਚਾਰ ਮਹੀਨਿਆਂ ਦੀ,
ਜਿਹੜੇ ਪ੍ਰਤਾਪ ਦੇ ਸ਼ੌਕੀਨ ਆ, ਪ੍ਰਤਾਪ ਦੇ ਬੱਚੇ ਭਾਲਦੇ ਆ, ਘੋੜੀ ਦਾ ਦੋਸਤੋ ਦੁੱਧ ਵਰਗਾ ਬੱਚਾ ਦੇਣਾ ਇਹਨੇ। ਨੀਲੀ ਚੰਬੀ ਘੋੜੀ ਆ, ਸਾਫ ਬੱਚੇ ਦੇਣ ਵਾਲੀ ਘੋੜੀ ਆ। ਇਹਦੀ ਬਾਈ ਹਾਈਟ ਕਿੰਨੀ ਕੁ ਹੋਊਗੀ ਬਾਈ?
ਸੱਠ ਇੰਚ ਹਾਈਟ ਹੈ ਜੀ ਇਹਦੀ, ਪੰਜ ਸਾਲ ਉਮਰ ਆ।
ਸੱਠ ਇੰਚ ਹਾਈਟ ਆ ਦੋਸਤੋ, ਪਲੀ ਪੁਲੀ ਚੰਗੀ ਹੈਗੀ, ਪੰਜ ਸਾਲ ਉਮਰ ਆ। ਬਾਈ ਨਾਲ ਸੰਪਰਕ ਕਰ ਸਕਦੇ ਹੋ, ਚੰਗੀ ਪਲੀ ਵੀ ਆ, ਗੱਭਣ ਆ, ਲੱਕੜ ਵਾਲੇ ਵਾਲੇ ਪ੍ਰਤਾਪ ਘੋੜੇ ਤੋਂ। ਬਾਈ ਜੀ, ਆਹ ਚੰਬੀ ਘੋੜੀ ਜੀ,
ਇਹ ਵੀ ਨੀਲੀ ਚੰਬੀ ਘੋੜੀ ਹੈ, ਗੱਭਣ ਤਿੰਨ ਮਹੀਨਿਆਂ ਦੀ, ਇਹ ਵੀ ਪ੍ਰਤਾਪ ਤੋਂ ਗੱਭਣ,
ਇਹ ਵੀ ਪ੍ਰਤਾਪ ਤੋਂ ਗੱਭਣ ਹੈ। ਦੋਨਾਂ ਚੋਂ ਜਿਹੜੀ ਘੋੜੀ ਵੀ ਪਸੰਦ ਆਉਂਦੀ ਆ ਤੁਸੀਂ ਲਿਜਾ ਸਕਦੇ ਹੋ। ਆ ਵੀ ਘੋੜੀ, ਆ ਵੀ ਘੋੜੀ ਪ੍ਰਤਾਪ ਤੋਂ ਗੱਭਣਾ ਤੇ ਆ ਵੀ ਘੋੜੀ ਪ੍ਰਤਾਪ ਤੋਂ ਗੱਭਣਾ। ਚੈੱਕ ਪਾਸ ਆ।
ਇਹ ਵੀ ਪ੍ਰਤਾਪ ਤੋਂ ਗੱਭਣ, ਤਿੰਨ ਮਹੀਨਿਆਂ ਦੀ,
ਇਹਦੇ ਬਾਰੇ ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ। ਖਾਲੀ ਹੈ ਜੀ।
ਸੱਠ ਇੰਚ ਹਾਈਟ ਹੈ ਜੀ,
ਹਾਂਜੀ,
ਮੌਕੇ ਤੇ ਖਾਲੀ ਹੈ।
ਜਾਇਜ਼ ਮੁੱਲ 'ਚ ਘੋੜੀ ਮਿਲ ਜੂ ਦੋਸਤੋ, ਬਾਈ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ
ਮੌਕੇ ਦੀ ਖਾਲੀ ਹੈਗੀ ਬਾਈ। ਚਾਲ ਚੂਲ ਚੱਲਦੀ ਹੈ ਜੀ,
ਹਾਂਜੀ, ਇਹ ਚੱਲਦੀ ਵਧੀਆ ਵਧੀਆ, ਫਸਟ ਕਲਾਸ।
ਮੌਕੇ ਤੇ ਖਾਲੀ ਹੈਗੀ। ਬਾਕੀ ਤੁਸੀਂ ਬਾਈ ਨਾਲ ਫੋਨ ਤੇ ਰਾਬਤਾ ਕਾਇਮ ਕਰ ਸਕਦੇ ਹੋ। ਬਾਈ ਜੀ, ਉਹ ਨੁਕਰੀ ਘੋੜੀ ਜੀ।
ਇਹ ਨੁਕਰੀ ਘੋੜੀ ਸੂਰੇ ਵਾਲੇ ਖਾਨਦਾਨ ਚੋਂ, ਮਗਰ ਇਹਦੇ ਪ੍ਰਤਾਪ ਦੀ ਵਿਸ਼ੇਰੀ ਹੈ।
ਠੀਕ ਹੈ ਜੀ, ਮਗਰ ਇਹਦੇ ਪ੍ਰਤਾਪ ਘੋੜੇ ਦੀ ਵਛੇਰੀ ਹੈ ਜੀ।
ਹਾਂਜੀ,
ਬਾਈ ਜੀ, ਵਛੇਰੀ ਵੀ ਨਾਲ ਦੇਣੀ ਹੈ ਜੀ?
ਸ਼ੇਰੀ ਪ੍ਰਤਾਪ ਘੋੜੇ ਦੀ। ਹਾਂਜੀ, ਆਪੇ ਸੂਰੇ ਵਾਲੇ ਖਾਨਦਾਨ ਚੋਂ ਘੋੜੀ ਦੁਬਾਰਾ ਹੁਣ ਮਿਲੀ ਅੱਠ ਨੌ ਦਿਨਾਂ ਦੀ,
ਠੀਕ ਹੈ ਜੀ, ਠੀਕ ਹੈ ਜੀ। ਜੈ ਮੰਗਲ ਘੋੜੀ ਆ ਦੋਸਤੋ, ਹੁਣ ਇਹ ਮਿਲੀ ਆ।
ਸ਼ੇਰੀ ਹੋ ਗਈ ਪੌਣੇ ਦੋ ਮਹੀਨਿਆਂ ਦੀ।
ਹੁਣ ਆਪਣੇ ਕੋਲੇ ਆਜ਼ਾਦ ਤੋਂ ਹੀ ਮਿਲੀ ਹੋਈ ਆ ਬਾਈ ਜੀ ਇਹ?
ਇਹ ਪ੍ਰਤਾਪ ਦੀ ਵਿਸ਼ੇਰੀ ਹੈ ਜੀ, ਨਹੀਂ ਨਹੀਂ ਮਿਲੀ ਹੁਣ ਯਾਦ ਤੋਂ ਮਿਲੀ ਵੀ ਹੈ ਇਹ।
ਨਹੀਂ ਨਹੀਂ, ਹੁਣ ਕਿਹੜੇ ਘੋੜੇ? ਆਜ਼ਾਦ ਤੋਂ ਮਿਲੀ ਵੀ ਆ, ਮਗਰ ਪ੍ਰਤਾਪ ਘੋੜੇ ਦੀ ਵਛੇਰੀ ਹੈਗੀ, ਆਜ਼ਾਦ ਤੋਂ ਮਿਲੀ ਹੋਈ ਆ।
ਹਾਂਜੀ, ਯਾਦ ਤੋਂ ਮਿਲੀ ਵੀ ਹੁਣ ਅੱਠ ਨੌ ਦਿਨਾਂ ਦੀ।
ਚੰਗੀ ਘੋੜੀ ਆ ਬਾਈ। ਇਹਦੀ ਹਾਈਟ ਕਿੰਨੀ ਹੋਊਗੀ ਜੀ?
ਘੋੜੀ ਦੀ ਬਾਹਠ ਇੰਚ ਜੀ।
ਬਾਹਠ ਇੰਚ ਦੀ ਘੋੜੀ ਆ ਦੋਸਤੋ, ਸੂਰਿਆ ਵਾਲੇ ਵੱਡੇ ਖਾਨਦਾਨ ਦੀ ਘੋੜੀ ਆ, ਵੱਡੀ ਪੇਟਲ ਘੋੜੀ ਆ। ਬਾਕੀ ਰਿਜ਼ਲਟ ਤੁਹਾਡੇ ਸਾਹਮਣੇ ਆ, ਪ੍ਰਤਾਪ ਘੋੜੇ ਦੀ ਵਛੇਰੀ ਆ ਇਹਦੇ ਮਗਰ। ਇਹਦੇ ਬਾਰੇ ਵੀ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਬਾਈ ਜੀ, ਫੋਨ ਨੰਬਰ ਬੋਲ ਦਿਓ ਜੀ ਵੀਡੀਓ 'ਚ।
ਅਠਾਨਵੇਂ ਇੱਕ ਸੌ ਇਕਵੰਜਾ ਛਿਹੱਤਰ ਤਿੰਨ ਛਿਹੱਤਰ,
ਹਾਂਜੀ, ਛਿਹੱਤਰ ਤਿੰਨ ਛਿਹੱਤਰ। ਠੀਕ ਆ ਬਾਈ, ਠੀਕ ਆ ਜੀ।
ਸਰਵੀ ਤੇ ਲੱਖਿਆਂ ਦੀ।
ਆ ਵਛੇਰੀਆਂ ਬਾਈ ਜੀ?
ਹਾਂਜੀ।
ਆ ਵਛੇਰੀ ਜੀ?
ਇਹ ਨੁਕਰੀ ਵਛੇਰੀ ਹੈਗੀ ਆ ਉਹ ਭਲੂਰ ਵਾਲੇ ਘੋੜੇ ਦੀ, ਮਾਲੇ ਵਾਲੇ ਦੀ।
ਠੀਕ ਹੈ ਜੀ।
ਉਮਰ ਇਹਦੀ ਅੱਠ ਮਹੀਨੇ ਆ।
ਹਾਂਜੀ, ਹਾਈਟ ਹੋਈ ਤੇ ਬਾਈ ਜੀ ਬੜੀ ਚੰਗੀ ਕਰ ਰਹੀ ਆ ਉਮਰ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਬਹੁਤ ਚੰਗੀ ਵਛੇਰੀ ਆ ਇਹ।
ਹਾਂਜੀ।
ਉਹ ਸੁਖਰਾਬ ਘੋੜੇ ਦੀ ਵਛੇਰੀ ਆ ਭੋਲੂ ਵਾਲੇ ਦੀ।
ਠੀਕ ਹੈ ਜੀ।
ਉਹਦੀ ਉਮਰ ਚਾਰ ਮਹੀਨੇ ਹੋ ਗਈ, ਘਰੇ ਜੰਮੀ ਵਛੇਰੀ ਆਪਣੇ ਉਹ।
ਹਾਂਜੀ ਹਾਂਜੀ, ਤੇ ਨੁਕਰੀ ਵਛੇਰੀ ਬਾਈ ਜੀ?
ਇਹ ਦੇਵਸ਼ਾਨ ਦੀ ਹੈ ਜੀ।
ਆਹ ਦੇਵਸ਼ਾਨ ਦੀ ਇੱਧਰਲੀ ਆ ਵਛੇਰੀ, ਇਹਦੀ ਮਾਂ ਵੀ ਨੁਕਰੀ ਆ ਉਹ ਨਿੱਕੀ ਵਛੇਰੀ ਦੀ।
ਠੀਕ ਹੈ ਜੀ। ਇਹਦੀ ਨੋਜ਼ ਕੁਆਲਿਟੀ, ਫੇਸ ਕੁਆਲਿਟੀ check ਕਰਿਓ।
ਉਹ ਪਰਲੀ ਜੋਰਾਵਰ ਦੀ ਆ ਜੀ, ਕਾਂਟੇ ਦੀ ਪੋਤੀ ਆ।
ਠੀਕ ਹੈ ਜੀ। ਠੀਕ ਹੈ ਜੀ, ਉਹਦੀ ਮਾਰਕਿੰਗ ਦੋ ਪੈਰ ਚਿੱਟੇ, ਮੱਥੇ ਪਟਾ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ।
ਉਦੋਂ ਪਰਲੀ ਬਾਦਲ ਵਾਲੇ ਘੋੜੇ ਦੀ ਹੈ, ਭਾਗਸਰ ਵਾਲੇ ਦੀ।
ਠੀਕ ਹੈ ਜੀ। ਵਛੇਰੀਆਂ ਫੋਰ ਸੇਲ ਆ, ਜਿਹੜੇ ਬੰਦੇ ਵਛੇਰੀਆਂ ਦੇ ਗਾਹਕ ਨੇ ਬਾਈ ਹੁਣਾਂ ਕੋਲੇ ਵਛੇਰੀਆਂ ਵੀ ਹੈਗੀਆਂ ਨੇ ਤੇ ਫੋਨ ਨੰਬਰ ਜਿਹੜਾ ਉਹ ਸਕਰੀਨ ਤੇ ਵੀ ਚਲਾ ਦਿਆਂਗੇ ਤੇ ਬਾਈ ਨੇ ਵੀਡੀਓ ਦੇ ਵਿੱਚ ਬੋਲ ਵੀ ਦਿੱਤਾ, ਸਰਬਜੀਤ ਲੱਖੇ ਵਾਲਾ ਬਾਈ ਦਾ ਨੰਬਰ ਆ। ਜੇ ਕਿਸੇ ਨੂੰ ਘੋੜੇ ਦੀ ਸਟੱਡ ਸਰਵਿਸ ਚਾਹੀਦੀ ਹੈ ਤਾਂ ਵੀਡੀਓ ਘੋੜੇ ਦੀ ਵੀ ਵਿੱਚ ਦੇਵਾਂਗੇ, ਘੋੜੇ ਦੀ ਵੀ ਸਟੱਡ ਸਰਵਿਸ ਲੈ ਸਕਦਾ। ਫੀਸ ਜਿਹੜੀ ਆ ਉਹ ਬਾਈ ਹਜ਼ਾਰ ਆ ਗਈ। ਬਾਕੀ ਸੌਦੇ ਦੌਰਾਨ ਬਾਈ ਜੀ ਮਾਨਤਾਨ ਕਰ ਦਿਓਗੇ ਖੁੱਲੇ ਦਿਲ ਨਾਲ?
ਜ਼ਰੂਰ ਜ਼ਰੂਰ ਕਰਾਂਗੇ ਮਾਨਤਾਨ, ਹੋਰ ਆਪਾਂ ਹੀ ਕਰਨਾ ਇੱਥੇ।
ਹਾਂਜੀ।
ਮਾਨਤਾਨ ਕਰਨ ਤੇ ਹੀ ਆ।
ਬਾਕੀ ਮੰਡੀ ਤੇ ਬਾਈ ਪਹੁੰਚੇ ਹੋਏ ਨੇ ਤੇ ਜਿਹਨੂੰ ਵੀ ਘੋੜੀ ਕੋਈ ਪਸੰਦ ਆਉਂਦੀ ਆ ਤਾਂ ਬਾਈ ਜੀ ਨਾਲ ਗੱਲ ਕਰ ਸਕਦੇ ਆ।
ਕਿਉਂ ਜਾਇ ਜ਼ਰਾ ਮਾਨਤਾਨ ਕਰਨ ਤੇ ਹੀ ਆ।
ਚੰਗੀਆਂ ਘੋੜੀਆਂ ਲੈ ਕੇ ਆਏ ਨੇ।